ਹਾਂਜੀ, ਬਹੁਤ ਸੋਹਣੀ ਕਲੈਕਸ਼ਨ ਆਈ ਹੈ ਜੀ ਡਿਜੀਟਲ ਪ੍ਰਿੰਟ ਦੇ ਵਿੱਚ। ਬਹੁਤ ਸੁਪੀਰੀਅਰ ਕਾਟਨ ਦੇ ਵਿੱਚ ਸੂਟ ਹੈ ਜੀ ਇਹ, ਮੈਚਿੰਗ ਸੂਟ ਆਊਗਾ ਜੀ। ਇਹ ਡਿਜੀਟਲ ਪ੍ਰਿੰਟ ਦਾ ਮੈਚਿੰਗ ਸੂਟ ਹੈ ਜੀ। ਪ੍ਰਿੰਟਿੰਗ ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ ਲੈ ਕੇ ਆਇਆ। ਮੈਚਿੰਗ ਸੂਟ ਹੈ, ਰੰਗ ਤਿੰਨ ਆਉਣਗੇ ਜੀ, ਬਹੁਤ ਪਿਆਰੇ ਰੰਗ ਨੇ ਇਹ। ਲਓ ਜੀ, ਇਹਦੀ ਮੈਚਿੰਗ ਦੇਖੋ, ਸ਼ੈਡੋ ਪ੍ਰਿੰਟ ਦੀ ਬਾਟਮ ਆਊਗੀ ਇਹਦੀ, ਸੇਮ ਬੇਸ ਦੀ, ਸੇਮ ਬੇਸ ਦੀ ਸ਼ੈਡੋ ਪ੍ਰਿੰਟ ਦੀ ਬਾਟਮ ਆਊਗੀ ਜੀ। ਕਲਰ ਤਿੰਨ ਆਉਣਗੇ, ਕਲਰ ਦੇਖੀ ਚਲੋ, ਬੁੱਕ ਕਰੀ ਚਲੋ। ਲਓ ਜੀ, ਕਲਰ ਮੈਚਿੰਗ ਦੇਖੋ, ਬਹੁਤ ਸੋਹਣੀ ਕਲਰ ਮੈਚਿੰਗ ਆਊਗੀ ਜੀ। ਕੰਟਰਾਸਟ ਦੇ ਵਿੱਚ ਸ਼ੈਡੋ ਪ੍ਰਿੰਟ ਦੀ ਬਾਟਮ ਆਊਗੀ ਤੇ ਰੰਗ ਤਿੰਨ ਆਏ ਨੇ ਜੀ। ਤਿੰਨੇ ਕਲਰ ਬਹੁਤ ਪਿਆਰੇ ਨੇ ਔਰ ਰੇਟ ਸਿਰਫ 750 ਦਾ ਜੀ। ਬਹੁਤ ਸੁਪੀਰੀਅਰ ਕਾਟਨ ਦੇ ਵਿੱਚ ਸੂਟ ਹੈ ਜੀ, ਬਹੁਤ ਜ਼ਿਆਦਾ ਵਧੀਆ ਕਲੈਕਸ਼ਨ ਆਈ ਹੈ ਔਰ ਡਿਜ਼ਾਈਨਿੰਗ ਬਹੁਤ ਸੋਹਣੀ ਲੱਗ ਰਹੀ ਹੈ ਦੇਖੋ। ਸਿਰਫ 750 ਰੁਪਏ ਦਾ ਸੂਟ ਹੈ ਜੀ। ਲਓ ਜੀ, ਡਿਜ਼ਾਈਨਿੰਗ ਦੇਖੋ, ਬਹੁਤ ਪਿਆਰੀ ਡਿਜ਼ਾਈਨਿੰਗ ਲੈ ਕੇ ਆਇਆ ਜੀ। ਬਾਟਮ ਸ਼ੈਡੋ ਪ੍ਰਿੰਟ ਦੀ ਹੈ, ਸੇਮ ਬੇਸ ਦੀ ਬਾਟਮ ਹੈ ਜੀ। ਔਰ ਡਿਜ਼ਾਈਨਿੰਗ ਦੇਖੋ ਜੀ, ਬਹੁਤ ਸੋਹਣਾ ਪ੍ਰਿੰਟ ਹੈ, ਜਿਵੇਂ ਪੇਂਟ ਹੁੰਦਾ ਇਸ ਤਰ੍ਹਾਂ ਦਾ ਪ੍ਰਿੰਟ ਹੈ ਇਹ, ਸਾਰਾ ਪ੍ਰਿੰਟ ਹੋਇਆ ਹੋਇਆ ਜੀ। ਬਹੁਤ ਵਧੀਆ ਕੈਮਰਿਕ ਕਾਟਨ ਸੁਪੀਰੀਅਰ ਦੇ ਵਿੱਚ ਔਰ ਰੇਟ ਸਿਰਫ 750 ਜੀ। ਆਨਲਾਈਨ ਪੇਮੈਂਟ ਤੇ 60 ਰੁਪਏ ਸ਼ਿਪਿੰਗ ਹੈ ਜੀ, ਕੈਸ਼ ਔਨ ਡਿਲੀਵਰੀ ਤੇ 120 ਰੁਪਏ ਸ਼ਿਪਿੰਗ ਹੈ ਜੀ। ਆਨਲਾਈਨ ਪੇਮੈਂਟ ਤੇ 60 ਰੁਪਏ ਸ਼ਿਪਿੰਗ ਹੈ ਜੀ, ਕੈਸ਼ ਔਨ ਡਿਲੀਵਰੀ ਤੇ 120 ਹੈ ਔਰ ਰੇਟ 750 ਜੀ। ਲਓ ਜੀ, ਡਿਜ਼ਾਈਨਿੰਗ ਦੇਖੋ, ਕਲਰ ਦੇਖੋ, ਬਹੁਤ ਸੋਹਣੇ ਸੋਹਣੇ ਕਲਰ ਮੈਚਿੰਗ ਆ ਗਈ। ਰੇਟ 750 ਜੀ। ਫਸਟ ਕਲਰ ਜਿਵੇਂ ਪਿੰਕ ਦੇ ਵਿੱਚ ਆ ਗਿਆ ਜੀ, ਦੂਜਾ ਆ ਗਿਆ ਜਿਵੇਂ ਮਸਟਰਡ ਪਿੰਕ ਦੇ, ਮਸਟਰਡ ਲੈਮਨ ਦੇ ਵਿੱਚ ਦੇਖੋ ਜੀ, ਬਹੁਤ ਸੋਹਣਾ ਸ਼ੇਡ ਹੈ ਵੀ। ਨੈਕਸਟ ਆ ਗਿਆ ਜੀ ਪਿੰਕ ਪੀਚ ਦੇ ਵਿੱਚ। ਤਿੰਨ ਕਲਰ ਨੇ, ਸਿਰਫ 750 ਰੁਪਏ ਦਾ ਸੂਟ ਹੈ ਡਿਜੀਟਲ ਪ੍ਰਿੰਟ ਦਾ ਜੀ ਔਰ ਡਿਜ਼ਾਈਨਿੰਗ ਬਹੁਤ ਪਿਆਰੀ ਹੈ।